ਮੈਂ ਪਾਦਰੀ ਰਾਜੂ ਮਸੀਹ, Presbyter in charge of CNI Church, Diocese of Chandigarh ਦਾ ਪਾਦਰੀ ਹਾਂ। ਤੋ ਸਾਨੂੰ ਅੱਜ ਇਹ ਖਬਰ ਮਿਲੀ ਕਿ ਇਸ ਪੈਲੇਸ ਦੇ ਬਾਰੇ, ਜਗਜੀਤ ਸਿੰਘ ਜੋ ਕਲੱਬ ਹੈ, ਹਿਸਟੋਰੀਕਲੀ ਦੇਖਿਆ ਜਾਏ, ਜਦ ਮੈਂ ਇਸ ਨੂੰ ਸਟੱਡੀ ਕੀਤੀ ਤਾਂ ਉਸ ਸਮੇਂ ਜੋ ਇੱਥੋਂ ਦੇ ਰਾਜਾ ਸੀਗੇ, ਉਹਨਾਂ ਨੇ ਸਟੇਟ ਗੁਰਦੁਆਰਾ ਔਰ ਜੋ ਮਸਜਿਦ ਹੈ ਔਰ ਇਹ ਜੋ ਚਰਚ ਹੈ, ਇਹ ਔਰ ਪੰਜ ਮੰਦਰ, ਜੋ ਨਾਰਾਇਣ ਮੰਦਰ ਹੈ, ਤੋ ਇਹ ਪੰਜ ਚਾਰ ਕਮਿਊਨਿਟੀਆਂ ਨੂੰ ਉਹਨਾਂ ਨੇ ਡੋਨੇਟ ਕੀਤਾ। ਲੇਕਿਨ ਉਸ ਤੋਂ ਬਾਅਦ ਘੱਟ ਗਿਣਤੀ ਹੋਣ ਕਰਕੇ ਕ੍ਰਿਸਚਨਾਂ ਦੀ, ਤੋਂ ਇਸ ਪੈਲੇਸ ਦੇ ਕਲੱਬ ਦੇ ਉੱਪਰ ਕਬਜ਼ਾ ਕਰ ਲਿਆ ਗਿਆ ਔਰ ਸਰਕਾਰ ਨੇ ਇਸ ਦੇ ਉੱਪਰ ਕਬਜ਼ਾ ਕੀਤਾ ਹੈ। ਲੇਕਿਨ ਇਹ ਇੱਕ ਮਸੀਹੀ ਭਾਵਨਾ ਨੂੰ ਠੇਸ ਪਹੁੰਚਾਉਣਾ ਹੈ। ਤੋ ਅਸੀਂ ਨਹੀਂ ਚਾਹੁੰਦੇ ਕਿ ਇਸ ਕਲੱਬ ਦੀ ਜੋ ਨਿਲਾਮੀ ਹੋਵੇ ਜਾਂ ਇਸ ਨੂੰ ਸੇਲ ਕੀਤਾ ਜਾਏ। ਅਸੀਂ ਚਾਹੁੰਦੇ ਹਾਂ ਕਿ ਇਹ ਚਰਚ ਹੀ ਰਵੇ। ਤੋ ਸਾਰੀ ਕਮਿਊਨਿਟੀ ਦੇ ਲਈ, ਸਾਰਿਆਂ ਦੇ ਲਈ ਇੱਕ ਆਸਥਾ ਦਾ ਇੱਕ ਪਲੇਸ ਹੈ। ਤੋ ਅਸੀਂ ਚਾਹੁੰਦੇ ਹਾਂ ਕਿ ਇਹ ਚਰਚ ਹੀ ਰਵੇ। ਅਗਰ ਇਹਦੀ ਲੋਕੇਸ਼ਨ ਦੇਖੀ ਜਾਵੇ ਬਾਹਰੋਂ ਔਰ ਅੰਦਰੋਂ ਲੋਕੇਸ਼ਨ ਦੇਖੀ ਜਾਵੇ, ਤਾਂ ਤੁਹਾਨੂੰ ਉਹ ਸਾਰਾ ਚਰਚ ਦੀ ਆਲਟਰ ਮਿਲੇਗੀ, ਤੁਹਾਨੂੰ ਬੈਂਚਸ ਮਿਲਣਗੇ। ਉਹ ਇੱਕ ਐਵੀਡੈਂਸ ਹੈ, ਪ੍ਰੂਫ ਹੈ ਕਿ ਇਹ ਇੱਕ ਚਰਚ ਹੈ। ਅਗਰ ਸਰਕਾਰ ਇਸ ਦੇ ਉੱਪਰ ਧੱਕਾ ਕਰਦੀ ਹੈ ਤਾਂ ਅਸੀਂ ਨਹੀਂ ਚਾਹੁੰਦੇ ਕਿ ਸਰਕਾਰ ਧੱਕਾ ਕਰੇ। ਅਸੀਂ ਸਰਕਾਰ ਦੇ ਨਾਲ ਹਾਂ, ਪ੍ਰਸ਼ਾਸਨ ਸਾਡੀ ਆਵਾਜ਼ ਨੂੰ ਸੁਣੇ ਔਰ ਪ੍ਰਸ਼ਾਸਨ ਦੇ ਨਾਲ ਹੀ ਅਸੀਂ ਮਿਲ ਕੇ ਅਸੀਂ ਅੱਗੇ।
ਤੁਸੀਂ ਚਰਚ ਦੀ ਗੱਲ ਕਰ ਰਹੇ ਹੋ, ਪਰ ਅੰਦਰ ਜੇ ਗੱਲ ਕੀਤੀ ਜਾਵੇ, ਸ਼ਾਮ ਨੂੰ ਬੈਡਮਿੰਟਨ ਜਿਹੜਾ ਉਹ ਖੇਲਿਆ ਜਾਂਦਾ ਜਾਂ ਇੱਥੇ ਤਾਸ਼ ਵਗੈਰਾ ਜਿਹੜੀ ਆ ਉਹ ਖੇਲੀ ਜਾਂਦੀ ਆ, ਤੇ ਇਸ ਬਾਰੇ ਕੀ ਕਹੋਗੇ?
ਦੇਖੋ ਜੀ, ਇਹ ਐਕਚੁਅਲੀ ਇੱਕ ਬੇਅਦਬੀ ਵੀ ਹੈ, ਇੱਕ ਧਾਰਮਿਕ ਪਲੇਸ ਦੀ ਬੇਅਦਬੀ ਵੀ ਹੈ ਕਿ ਇੱਕ ਚਰਚ ਨੂੰ ਅਸੀਂ ਕਲੱਬ ਬਣਾ ਦਿੱਤਾ ਹੈ, ਜਾਂ ਅੰਦਰ ਤਾਸ਼ ਖੇਡੀ ਜਾ ਰਹੀ ਹੈ। ਤੋ ਇਹ ਮਸੀਹੀ ਜੋ ਸਮਾਜ ਹੈ, ਉਹਦੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣਾ ਹੈ।
ਤੇ ਲੋਕ, ਵੱਖ-ਵੱਖ ਧਰਮ ਦੇ ਲੋਕ ਵੀ ਖੜੇ ਆ। ਕਿਸਾਨ ਯੂਨੀਅਨ ਦੇ ਪ੍ਰਧਾਨ ਵੀ ਸਾਡੇ ਗੁਰਦੀਪ ਪੰਡਾਲ ਜੀ ਖੜੇ ਆ, ਪਾਸਟਰ ਸਾਹਿਬਾਨ ਖੜੇ ਆ। ਤੇ ਅਸੀਂ ਵਾਲਮੀਕ ਭਾਈਚਾਰੇ ਵੱਲੋਂ ਇਹਨਾਂ ਦੇ ਹੱਕ ਵਿੱਚ ਆਏ ਆ ਅੱਜ ਕਿ ਸਾਡੇ ਧਿਆਨ ਵਿੱਚ ਮਾਮਲਾ ਆਇਆ ਸੀ ਕਿ ਜਗਜੀਤ ਕਲੱਬ ਦੀ ਨਿਲਾਮੀ ਹੋ ਰਹੀ ਆ। ਕਿ ਸਾਨੂੰ ਸਾਡੇ ਬਜ਼ੁਰਗ ਸਾਨੂੰ ਦੱਸਦੇ ਹੁੰਦੇ ਸੀ ਕਿ ਜਦੋਂ ਸਾਡੇ kapurthala ਦੇ ਮਹਾਰਾਜਾ ਜੀ, ਰਾਜਾ ਜੀ ਹੁੰਦੇ ਸੀਗੇ, ਕਿ ਸਾਡੇ ਨਾ ਇੱਕ ਉਹ ਸਾਰੇ ਧਰਮਾਂ ਨੂੰ ਸਤਿਕਾਰ ਕਰਦੇ ਸੀ, ਸਾਰੇ ਧਰਮਾਂ ਨੂੰ ਪਿਆਰ ਕਰਦੇ ਸੀਗੇ। ਉਹਨਾਂ ਨੇ ਹਿੰਦੂ ਸਮਾਜ ਦੇ ਨੂੰ, ਆਪਣੇ ਹਿੰਦੂ ਭਾਈਚਾਰੇ ਨੂੰ ਇੱਕ ਪੰਜ ਮੰਦਰ ਜਿਹੜਾ ਆ ਉਹ ਦਾਨ ਵਜੋਂ ਜਗ੍ਹਾ ਦਿੱਤੀ ਸੀ, ਪੰਜ ਮੰਦਰ ਬਣਾ ਕੇ ਦਿੱਤਾ ਸੀਗਾ। ਤੇ ਸਿੱਖ ਭਾਈਚਾਰੇ ਨੂੰ ਸਟੇਟ ਗੁਰਦੁਆਰਾ ਸਾਹਿਬ ਉਹ ਬਣਾ ਕੇ ਦਿੱਤਾ ਸੀਗਾ। ਤੇ ਮੁਸਲਮਾਨ ਭਾਈਚਾਰੇ ਨੂੰ ਜਿਹੜਾ ਇੱਕ ਮਸਜਿਦ ਜਿਹੜੀ ਆ ਉਹ ਇੱਕ ਦਾਨ ਵਜੋਂ ਜਿਹੜੀ ਆ ਮਸਜਿਦ ਬਣਾ ਕੇ ਦਿੱਤੀ ਸੀਗੀ। ਤੇ ਜਿਹੜਾ ਕਿ ਕ੍ਰਿਸਚਨ ਭਾਈਚਾਰੇ ਨੂੰ ਜਿਹੜਾ ਆ ਇੱਕ ਚਰਚ ਜਿਹੜੀ ਆ ਉਹ ਬਣਾ ਕੇ ਦਿੱਤੀ ਸੀਗੀ।
ਤੇ ਇਹ ਗੱਲ ਕਰ ਰਹੇ ਹੋ ਕਿ ਪੰਜ ਮੰਦਰ ਉੱਥੇ ਜਿਹੜਾ ਵਾ ਦਾਨ ਚ ਦਿੱਤੀ ਸੀ ਜਗ੍ਹਾ, ਮੰਦਰ ਆ ਉੱਥੇ, ਸਟੇਟ ਗੁਰਦੁਆਰਾ ਤੇ ਉੱਥੇ ਗੁਰਦੁਆਰਾ ਵਾ ਤੇ ਮਸਜਿਦ ਆ ਉੱਥੇ ਮਸਜਿਦ ਬਣੀ ਹੋਈ ਆ ਤੇ ਇੱਥੇ ਕਲੱਬ ਚੱਲ ਰਿਹਾ ਤੇ ਤੁਸੀਂ ਚਰਚ ਦੀ ਗੱਲ ਕਰ ਰਹੇ ਹੋ ਕਿ ਚਰਚ ਨੂੰ ਦਾਨ ਕੀਤੀ ਸੀ ਜਗ੍ਹਾ ਤੇ ਚਰਚ ਸੀ ਇੱਥੇ, ਤੇ ਪਰ ਇਦਾਂ ਦੀ ਨਜ਼ਰ ਨਹੀਂ ਆ ਰਹੀ ਕੋਈ ਗੱਲ।
ਤੇ ਇਹਦੇ ਵਿੱਚ ਕਿ ਸਰਕਾਰਾਂ ਨੇ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ, ਕਿਉਂਕਿ ਘੱਟ ਗਿਣਤੀ ਦੇ ਲੋਕਾਂ ਦਾ ਹਮੇਸ਼ਾ ਹੀ ਧੱਕਾ ਹੁੰਦਾ ਆ ਕਿ ਸ਼ੁਰੂ ਤੋਂ ਆ ਕੇ ਮਤਲਬ ਧੱਕਾ ਕਰਦੀਆਂ ਆਈਆਂ ਸਰਕਾਰਾਂ ਸਮੇਂ-ਸਮੇਂ ਤੇ ਉੱਤੇ। ਤੇ ਇਹਨਾਂ ਨੂੰ ਜਿਹੜਾ ਕਿ ਇੱਥੇ ਜਿਹੜੀ ਚਰਚ ਦੀ ਜਿਹੜੀ ਆ ਉਹ ਇੱਥੇ ਜੂਆ ਖਿਲਾਉਂਦੇ ਰਹੇ ਆ, ਬੇਅਦਬੀ ਕਰਦੇ ਰਹੇ ਆ। ਮੈਂ ਕਹਿੰਦਾ ਬੜੀ ਮੰਦਭਾਗੀ ਗੱਲ ਆ ਸਰਕਾਰ ਲਈ। ਸਾਡੇ ਧਿਆਨ 'ਚ ਤਾਂ ਬਹੁਤ ਚਿਰ ਦਾ ਮਾਮਲਾ ਸੀਗਾ, ਮੈਂ ਕ੍ਰਿਸਚਨ ਭਾਈਚਾਰੇ ਨਾਲ ਸੰਪਰਕ ਵੀ ਕਰਦਾ ਰਿਹਾ ਕਿ ਇਹ ਤੁਹਾਡੀ ਜਗ੍ਹਾ ਆ, ਤੁਸੀਂ ਆਪਣੀ ਜਗ੍ਹਾ ਸਾਂਭੋ ਤੇ ਅਸੀਂ ਤੁਹਾਡੇ ਨਾਲ ਆ, ਕਿ ਅਸੀਂ ਸਮੂਹ ਵਾਲਮੀਕ ਭਾਈਚਾਰਾ ਜਿਹੜਾ ਇਹਨਾਂ ਦੇ ਨਾਲ ਆ, ਕਿ ਜੇਕਰ ਸਰਕਾਰ ਨੇ ਕੋਈ ਨਿਲਾਮੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਸਮੁੱਚਾ ਵਾਲਮੀਕ ਭਾਈਚਾਰਾ ਜਿਹੜਾ ਇਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ ਕਿ ਜਿਹੜੀ ਇਹ ਰਾਜੇ ਵੱਲੋਂ ਦਾਨ ਕੀਤੀ ਜਗ੍ਹਾ ਜਿਹੜੀ ਚਰਚ ਨੂੰ, ਇਹ ਮਸੀਹ ਭਾਈਚਾਰੇ ਨੂੰ ਮਿਲਣੀ ਚਾਹੀਦੀ ਆ। ਇਹ ਮਸੀਹ ਭਾਈਚਾਰੇ ਦੇ ਜਿਹੜੇ ਆ ਇਹਨਾਂ ਦੇ ਹਵਾਲੇ ਕੀਤੀ ਜਾਣੀ ਚਾਹੀਦੀ ਆ। ਇਹਦੇ ਲਈ ਅਸੀਂ ਇਹਨਾਂ ਲਈ ਕੋਰਟ ਲਈ ਵੀ ਕੋਈ ਸੰਘਰਸ਼ ਲਈ ਕੋਈ ਐਡੀਸ਼ਨ ਲੜਨੀ ਪਈ ਤੇ ਅਸੀਂ ਸਮੂਹ ਵਾਲਮੀਕ ਭਾਈਚਾਰਾ ਜਿਹੜਾ ਆ ਮੋਢੇ ਨਾਲ ਮੋਢਾ ਲਾ ਖੜੇ ਹੋਵਾਂਗੇ ਜੀ।
ਅੱਜ ਜੋ ਸਰਦਾਰ ਜੋਗਾ ਸਿੰਘ ਜੀ ਅਟਵਾਲ, ਚਰਨਜੀਤ ਜੀ ਹੰਸ ਤੇ ਸਾਰੀ ਸਾਰੀ ਕਮਿਊਨਿਟੀ ਜਿਹੜੀ ਆਪਣੇ ਕੱਲ ਵੀ ਸਾਡੇ ਕੋਲ ਪਹੁੰਚੇ ਸੀਗੇ ਕਿ ਇਹ ਮਸਲਾ ਵਾ ਸਾਰੇ ਲੈ ਕੇ ਵਿਦਇਨ ਦਾ ਪ੍ਰੂਫ ਇਹ ਲੈ ਕੇ ਸਾਰੇ ਆਏ ਸੀ ਜੀ। ਉਹਨਾਂ ਪ੍ਰੂਫਾਂ ਨੂੰ ਦੇਖਣ ਤੋਂ ਬਾਅਦ ਅਸੀਂ ਦੇਖਿਆ ਕਿ ਜਿਹੜੀਆਂ ਬਹੁਤ ਸਾਰੀਆਂ ਜਗ੍ਹਾ ਜਿਹੜਾ ਇਹ ਵਿਰਾਸਤੀ ਤੇ ਰਿਆਸਤੀ ਸ਼ਹਿਰ ਵਾ, ਪਰ ਇਹ ਬੜੀ ਮੰਦਭਾਗੀ ਗੱਲ ਆ ਕਿ ਜਿਹੜੀ ਆਪਣੇ ਆਪ ਨੂੰ ਇੱਕ ਬਦਲਾਅ ਦਾ ਨਾਅਰਾ ਦੇ ਕੇ ਤੇ ਕ੍ਰਾਂਤੀ ਦੀ ਗੱਲ ਕਰਦੀ ਸਰਕਾਰ ਸੀਗੀ ਤੇ ਉਹਨਾਂ ਕੋਲ ਅੱਜ 1 ਕਰੋੜ ਤੇ 42 ਲੱਖ ਰੁਪਈਆ ਵੀ ਨਹੀਂ ਨਿਕਲ ਰਿਹਾ, ਕਿਉਂਕਿ ਉਹ ਜਿਹੜੀ ਜ਼ਮੀਨ ਅਕਵਾਇਰ ਕੀਤੀ ਗਈ ਸੀ ਬੰਦੇ ਦੀ ਤੇ ਉਹਨੇ ਇਹ ਕਲੇਮ ਕੀਤਾ ਸੀਗਾ ਕਿ ਮੈਨੂੰ ਇਹ ਜਗ੍ਹਾ ਵੇਚ ਕੇ ਦਿੱਤੀ ਜਾਵੇ। ਹੁਣ ਸਾਡੇ kapurthala ਦੇ ਵਿੱਚੋਂ ਇੱਕ ਬੁਲਟ ਟ੍ਰੇਨ ਦਾ ਜਿਹੜਾ ਹੈਗਾ ਵਾ ਟਰੈਕ ਨਿਕਲ ਰਿਹਾ। ਇਸ ਤਰ੍ਹਾਂ ਦਾ ਫਿਰ ਕੱਲ ਨੂੰ ਉਹ ਵੀ ਕਹਿਣਗੇ ਕਿ ਸਰਕਾਰ ਕਹੂਗੀ ਸਾਡੇ ਕੋਲ ਪੈਸਾ ਹੈ ਨਹੀਂਗਾ, ਕੱਲ ਨੂੰ ਸ਼ਾਲੀਮਾਰ ਬਾਗ ਵੇਚ ਦਿਓ ਜਾਂ ਹੋਰ ਜਿਹੜੀਆਂ ਵਿਰਾਸਤੀ ਜਿਹੜੀਆਂ ਹੈਗੀਆਂ ਵਾ ਬਿਲਡਿੰਗਾਂ ਉਹ ਵੇਚ ਕੇ ਆਪਾਂ ਜਿਹੜਾ ਹੈਗਾ kapurthala ਦੇ ਜਿਹੜੇ ਹੈਗਾ ਅਕਵਾਇਰ ਕੀਤੀਆਂ ਜ਼ਮੀਨਾਂ ਵਾ ਉਹਨਾਂ ਨੂੰ ਜਿਹੜਾ ਹੈਗਾ ਆਪਾਂ ਦਈਏ। ਜਦ ਕਿ ਪਹਿਲਾਂ ਇਹ ਗੱਲ ਕਰਦੇ ਸੀਗੇ ਕਿ ਇੰਨਾ ਰੁਪਈਆ ਜਿਹੜਾ ਹੈਗਾ ਫਲਾਨੀ ਜਗ੍ਹਾ ਤੋਂ ਆ ਜਾਊਗਾ, ਇੰਨਾ ਰੇਤ ਮਾਫੀਏ ਤੋਂ ਆ ਜਾਊਗਾ, ਇੰਨਾ ਸਕੂਲ ਮਾਫੀਏ ਤੋਂ ਆ ਜਾਊਗਾ, ਇੰਨਾ ਸਾਨੂੰ ਸ਼ਰਾਬ ਵੇਚ ਕੇ ਆ ਜਾਊਗਾ, ਬੜੀਆਂ ਗੱਲਾਂ ਕੀਤੀਆਂ ਗਈਆਂ ਸੀਗੀਆਂ। ਸੋ ਅਸੀਂ ਆਸ਼ਵਾਸਨ ਦਿੰਦੇ ਹਾਂ ਕਿ ਅਸੀਂ ਮਸੀਹ ਭਾਈਚਾਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਖੜੇ ਆ, ਕਿਉਂਕਿ ਅਸੀਂ ਗੁਰੂ ਨਾਨਕ ਦੇ ਫਲਸਫੇ ਨੂੰ ਫੋਲੋ ਕਰਦੇ ਆ ਤੇ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ, ਇਹ ਸਾਰੇ ਹੀ ਧਰਮ ਸਤਿਕਾਰਯੋਗ ਨੇ। ਤੇ ਅਸੀਂ ਆਸ਼ਵਾਸਨ ਇਹਨਾਂ ਨੂੰ ਦਿੰਦੇ ਆ ਕਿ ਜਿੱਥੇ ਵੀ ਕਿਤੇ ਲੋੜ ਪਈ, ਚਾਹੇ ਨੇਰੇ ਸਵੇਰੇ ਜਿੱਥੇ ਵੀ ਆ, ਅਸੀਂ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਇਹਨਾਂ ਦੇ ਨਾਲ ਖੜੇ ਆ।
ਅਗਲੇ ਮਹੀਨੇ ਨਿਲਾਮੀ ਜਿਹੜੀ ਆ ਉਹ ਤਰੀਕ ਜਿਹੜੀ ਆ ਤੈਅ ਹੋ ਚੁੱਕੀ ਹੈ, ਕੀ ਕਹੋਗੇ ਇਸ ਬਾਰੇ?
ਡਿਪਟੀ ਕਮਿਸ਼ਨਰ kapurthala ਦੇ ਨਾਲ ਕੱਲ੍ਹ ਹੀ ਗੱਲਬਾਤ ਹੋਈ ਸੀ ਤੇ ਉਹਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਨਿਲਾਮੀ ਹਾਲ ਦੀ ਘੜੀ ਪੋਸਟਪੋਨ ਹੋ ਚੁੱਕੀ ਆ। ਸਾਨੂੰ ਇਹ ਕੱਲ ਖਬਰ ਮਿਲੀ ਸੀਗੀ ਕਿਉਂਕਿ ਕੱਲ ਡੀ ਸਾਹਿਬ ਫਗਵਾੜੇ ਗਏ ਹੋਏ ਸੀਗੇ ਤੇ ਸਾਡੀ ਗੱਲਬਾਤ ਹੋਈ ਸੀ ਤੇ ਉਹਨਾਂ ਦੇ ਪ੍ਰਸ਼ਾਸਨ ਦੇ ਨਾਲ ਉਹ ਕਹਿੰਦੇ ਸੀ ਕਿ ਨਿਲਾਮੀ ਜਿਹੜੀ ਆ ਉਹ ਰੋਕ ਦਿੱਤੀ ਗਈ ਆ। ਸੋ ਚਲੋ ਜੇ ਰੋਕ ਦਿੱਤੀ ਗਈ ਆ ਬਹੁਤ ਵਧੀਆ ਵਾ, ਪਰ ਜਿਹੜੀ ਤੁਸੀਂ ਆਪਣੇ ਪੱਤਰਕਾਰ ਵੀਰਾਂ ਨੇ ਵੀ ਸਵਾਲ ਕੀਤਾ ਕਿ ਪਹਿਲਾਂ ਕਿਉਂ ਨਹੀਂ ਗੱਲ ਹੋਈ, ਕਿਉਂਕਿ ਜਿਹੜੀ ਇਹ ਨਾ ਇਹ ਸਿਰਫ ਅਸੀਂ ਪਤਾ ਕੀਤਾ ਕਿ ਸਿਰਫ 50-60 ਸਾਲ ਪਹਿਲਾਂ ਹੀ, ਸਿਰਫ 50 ਕੁ ਸਾਲ ਪਹਿਲਾਂ ਹੀ ਜਿਹੜਾ ਹੈਗਾ ਕਲੱਬ ਵਾ ਇਹ ਹੋਂਦ ਦੇ ਵਿੱਚ ਆਉਂਦਾ ਵਾ ਤੇ ਜਿਹੜੀ ਇਹ ਬਿਲਡਿੰਗ ਆ ਇਹ 100 ਸਾਲ ਤੋਂ ਪੁਰਾਣੀ ਆ। ਉਸ ਸਮੇਂ ਇਸ ਕਮਿਊਨਿਟੀ ਦੇ ਜਿਹੜੇ ਲੋਕ ਸੀਗੇ ਉਹ ਬੜੇ ਘੱਟ ਸੀਗੇ, ਇੱਥੇ ਕੁਝ ਪਰਿਵਾਰ ਹੀ ਸੀਗੇ ਤੇ ਜਿਹੜੇ ਥੋੜੇ ਪਰਿਵਾਰ ਆ, ਉਹਨਾਂ ਨਾਲ ਹਮੇਸ਼ਾ ਧੱਕਾ ਹੁੰਦਾ ਰਿਹਾ ਵਾ। ਇਹ ਆਪਾਂ ਆਮ ਹੀ ਦੇਖਿਆ, ਤੁਸੀਂ ਪਿੱਛੇ ਜੇ ਵਕਫ ਬੋਰਡ ਦਾ ਬਿੱਲ ਆਇਆ ਵਾ, ਤੁਸੀਂ ਉਹ 'ਚ ਵੀ ਦੇਖਿਆ ਕਿ ਕਿਸ ਤਰ੍ਹਾਂ ਸਰਕਾਰ ਧੱਕਾ ਕਰ ਰਹੀ ਹੈ। ਸਰਕਾਰ ਜਿਹੜੀ ਹੈਗੀ ਆ ਇੱਕ ਰਾਸ਼ਟਰ ਵੱਲ ਨੂੰ ਜਿਹੜਾ ਇਹ ਵਧਾਇਆ ਜਾ ਰਿਹਾ ਸਿਸਟਮ।